ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਐਨਆਰਆਈ ਮੰਤਰੀ ਪੰਜਾਬ ਮੈਂ ਹੁਣੇ ਈ ਟੀਵੀ ਦੇਖਦਾ ਸੀਗਾ ਮੈਂ ਟੀਵੀ ਦੇ ਉੱਤੇ ਜਦੋਂ ਦੇਖਿਆ ਕਿ ਪੰਜਾਬ ਦੇ ਕਾਂਗਰਸ ਦੇ ਜਿਹੜੇ ਸੰਧਤ ਮਹਿਮਦ ਨੇ ਜਿਹੜੇ ਐਮਪੀ ਨੇ ਉਹ ਲੋਕ ਸਭਾ ਦੇ ਵਿੱਚ ਜਿਹੜਾ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਤੇ ਕਿਸਾਨਾਂ ਦੇ ਹਮਾਇਤੀ ਬਣ ਕੇ ਤੁਰਦੇ ਫਿਰਦੇ ਆ ਉੱਥੇ ਤਖਤੀਆਂ ਚੁੱਕੀ ਫਿਰਦੇ ਆ ਮੈਨੂੰ ਬੜਾ ਦੁੱਖ ਹੋਇਆ ਕਿ ਜਿਹੜੀ ਕਾਂਗਰਸ ਜਿਸ ਕਾਂਗਰਸ ਦੇ ਕਰਕੇ ਅੱਜ ਪੰਜਾਬ ਸਾਡੇ ਦੁਨੀਆ ਨਾਲੋਂ ਸਾਰੇ ਦੇਸ਼ ਨਾਲੋਂ ਪਿੱਛੇ ਐ ਜਿਸ ਕਾਂਗਰਸ ਦੀਆਂ ਨੀਤੀਆਂ ਕਰਕੇ ਪੰਜਾਬ ਦੀ ਗਲਤ ਵੰਡ ਹੋਈ ਪੰਜਾਬ ਦੇ ਬਹੁਤ ਸਾਰੇ ਇਲਾਕੇ ਦੂਜੇ ਸਟੇਟਾਂ 'ਚ ਚਲੇ ਗਏ ਮੇਰੇ ਤੇ ਸਮਝ ਤੋਂ ਬਾਅਦ ਐ ਕਿ ਕਾਂਗਰਸੀ ਕਿਹੜੇ ਮੂੰਹ ਨਾਲ ਉੱਥੇ ਗੱਲਾਂ ਕਰਦੇ ਆ 19900 ਦੇ ਕਰੀਬ ਕਾਂਗਰਸ ਦਾ ਐਮਪੀ ਐ ਸਰ ਕਦੀ ਇਹਨਾਂ ਨੇ ਲੋਕ ਸਭਾ ਦੇ ਵਿੱਚ ਕਦੀ મોદી ਕੋ ਸਵਾਲ ਪੁੱਛਿਆ ਕਦੀ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਕਦੀ ਇਹਨਾਂ ਨੇ ਕਿਸਾਨਾਂ ਲਈ ਖਾ ਦਾ ਨਾ ਦਾ ਮਾਰਿਆ ਜਿਹੜੇ ਪੰਜਾਬ ਦੇ ਕਾਂਗਰਸੀ ਐਮਪੀ ਆ ਉਦੋਂ ਕੋ ਚੁੱਪ ਦਿੰਦੇ ਆ ਜਦੋਂ ਆਰਡੀਐਫ ਨਹੀਂ ਆਉਂਦਾ ਜਦੋਂ ਪੰਜਾਬ ਦੇ ਫੰਡ ਰੋਕ ਕੇ ਜਾਂਦੇ ਆ ਜਦੋਂ ਪੰਜਾਬ ਦੇ ਦੂਜੇ ਫੰਡ ਰੋਕ ਕੇ ਜਾਂਦੇ ਆ ਦੂਜੇ ਪ੍ਰੋਜੈਕਟ ਰੋਕ ਲਏ ਜਾਂਦੇ ਆ ਉਦੋਂ ਕਿੱਥੇ ਹੁੰਦੇ ਆ ਸਰ ਮੈਂ ਤਾਂ ਬਹੁਤ ਬਹੁਤ ਹੀ ਬਿੰਦੂ ਹਵਾਨਦਗੀ ਹੋਈ ਕਿ ਇਹ ਲੋਕ ਕੀ ਡਰਾਮੇ ਕਰਦੇ ਆ ਕਿੰਨੇ ਚਿਹਰੇ ਇਹਨਾਂ ਲੋਕਾਂ ਦੇ ਕਿਹੜਾ ਕਿਹੜਾ ਚੇੜਾ ਇਹਨਾਂ ਦਾ ਤੁਹਾਨੂੰ ਦੱਸੀਏ ਜੇ ਪੰਜਾਬ ਦੀ ਹਿਸਤਰੀ ਨੂੰ ਆਪਾਂ ਦੇਖੀਏ ਤੇ ਪੰਜਾਬ ਦੀ ਵੰਡ ਹੋਣ ਤੋਂ ਲੈ ਕੇ ਅੱਜ ਤੱਕ ਜਿੰਨੀ ਕਾਣੀ ਵੰਡ ਕਾਂਗਰਸ ਨੇ ਪੰਜਾਬ ਨਾਲ ਕੀਤੀ ਪੰਜਾਬ ਦੇ ਨਾਲ ਜਿੰਨੀ ਵਾਰ ਕਾਂਗਰਸ ਨੇ ਧੋਖਾ ਕੀਤਾ ਸਰ ਮੇਰਾ ਮੁੱਖ ਮੰਤਰੀ ਆਮ ਕਿਸਾਨ ਆਮ ਕਿਸਾਨ ਹੈ ਸੱਤ ਕਿੱਲੇ ਦਾ ਮਾਲਕ ਹੈ ਸਾਡੇ ਅੱਗੇ ਛੋਟੇ ਮੁੱਟੇ ਕਿਸਾਨ ਜਿਹੜੇ ਉਹ ਐਮ ਐਲ ਏ ਮੰਤਰੀ ਨੇ ਸਾਡੀ ਸਰਕਾਰ ਸਾਡਾ ਮੁੱਖ ਮੰਤਰੀ ਹਮੇਸ਼ਾ ਕਿਸਾਨਾਂ ਦੇ ਹੱਕ ਦੇ ਵਿੱਚ ਖੜਦਾ ਸਰ ਜਦੋਂ ਵੀ ਲੋੜ ਪਈ ਅੱਜ ਦੀ ਪਹਿਲਾ ਵੀ ਜਦੋਂ ਲੋੜ ਪਈ ਸਦ ਉਦੋਂ ਹੀ ਮੇਰੇ ਮਾਨ ਜੋਗ ਮੁੱਖ ਮੰਤਰੀ ਨੇ ਚਾਹੋ ਹੜ੍ਹਾਂ ਦੇ ਪਾਣੀ ਵਿੱਚ ਜਾਣਾ ਪਿਆ ਹੋਵੇ ਤੇ ਉਹ ਕਿਤੇ ਵੀ ਜਾਣਾ ਪਿਆ ਹੋਵੇ ਉਹ ਸਭ ਤੋਂ ਪਹਿਲਾਂ ਅੱਗੇ ਲੱਕੇ ਜਾਂਦਾ ਹੈ ਉਹ ਪਹਿਲਾ ਮੁੱਖ ਮੰਤਰੀ ਜਿਹੜਾ ਗਰਾਊਂਡ ਦੇ ਉੱਤੇ ਉਸ ਦੇ ਉੱਤੇ ਜਾਂਦਾ ਇਹਨਾਂ ਦੇ ਮੁੱਖ ਮੰਤਰੀ ਤੇ ਜਦੋਂ ਭੀੜ ਬਣਦੇ ਕਦੀ ਹੈਲੀਕਾਪਟਰ ਤੋਂ ਨਹੀਂ ਉਤਰਦੇ ਸੋ ਮੈਂ ਬੜਾ ਅਹਿਦਾਨ ਲੋਆ ਕਿ ਇਹ ਕਹਿੰਦੇ ਜੀ ਕਿਸਾਨਾਂ ਦਾ ਇਦਾਂ ਕਰਤਾ ਜੀ ਕਿਸਾਨਾਂ ਦਾ ਇਦਾਂ ਕਰਤਾ ਸਰ ਪੰਜਾਬ ਦੀ ਹਾਲਤ ਅਵਸਥਾ ਜਿਹੜੀ ਹੈ ਉਹਨੂੰ ਕਾਂਗਰਸੀ ਚੰਗੀ ਤਰ੍ਹਾਂ ਜਾਣਦੇ ਆ ਕਾਂਗਰਸੀ ਦਸਨ ਦੇਸ਼ ਦੇ ਲੋਕਾਂ ਨੂੰ ਕਿ ਪੰਜਾਬ ਦੇ ਨੱਸੀ ਵਾਲਿਆਂ ਦੇ ਨਾਲ ਨੇ ਪੰਜਾਬ ਦੇ ਵਪਾਰੀਆਂ ਦੇ ਨਾਲ ਨੇ ਉਹ ਦੱਸ ਸਕਦੇ ਆ ਲੋਕਾਂ ਨੂੰ ਕਿ ਪੰਜਾਬ ਦਾ ਵਪਾਰ ਜਿਹੜਾ ਪਿਛਲੇ ਸਵਾ ਸਾਲ ਦੇ ਵਿੱਚ ਕਿੰਨਾ ਅਫੈਕਟ ਹੋ ਗਿਆ ਕਿੰਨਾ ਵਿਵਾਦ ਹੋ ਗਿਆ ਸਾਡਾ ਸੀ ਕਿਸੇ ਨੂੰ ਧਰਨੇ ਲਾਉਣ ਤੋਂ ਨਹੀਂ ਰੋਕਦੇ ਅਸੀਂ ਬਾਅਦ-ਬਾਅਦ ਅਪੀਲਾਂ ਕੀਤੀਆਂ ਕਿ ਸਰ ਰਸਤੇ ਖੋਲ ਦੋ ਰਸਤੇ ਖੋਲਨੇ ਬਹੁਤ ਜ਼ੂਰੀਆ ਪੰਜਾਬ ਦਾ ਬਹੁਤ ਨੁਕਸਾਨ ਹੋਇਆ ਜਦੋਂ ਸਾਡੇ ਮੁੱਖ ਮੰਤਰੀ ਦੀ ਅਪੀਲ ਨਹੀਂ ਸੁਣੀ ਗਈ ਜਦੋਂ ਸਰਕਾਰ ਦੀ ਅਪੀਲ ਦੀ ਸੁਣੀ ਗਈ ਜਦੋਂ ਅਸੀਂ ਬੇਵੱਸ ਹੋ ਗਏ ਜਦੋਂ ਪੰਜਾਬ ਦੇ ਵਿੱਚ ਹਹਾਕਾਰ ਮੱਚੀ ਕਿ ਰਸਤੇ ਖਵਾਓ ਉਸ ਸਮੇਂ ਸਾਨੂੰ ਇਹ ਕਾਰਵਾਈ ਕਰਨੀ ਪਈ ਸਰ ਅਸੀਂ ਕਿਸਾਨ ਆ ਕਿਸਾਨਾਂ ਦੇ ਪੇਸ਼ੀ ਆ ਅਸੀਂ ਆਪਣੇ ਕਿਤੇ ਲਈ ਪੰਜਾਬ ਐਗਰੀਕਲਚਰ ਸੂਬਾ ਅਸੀਂ ਆਪਣੇ ਸੂਬੇ ਨੂੰ ਡੁੱਬਣ ਨਹੀਂ ਦੇਵਾਂਗੇ ਅਸੀਂ ਆਪਣੀ ਸੂਬੇ ਦੀ ਹਥਵਸਤਾ ਨੂੰ ਡਾਵਾ ਡੋਲ ਨਹੀਂ ਹੁੰਦਿਆਂਗੇ ਅਸੀਂ ਪੰਜਾਬ ਦੀ ਖੇਤੀਬਾੜੀ ਨੂੰ ਕਦੀ ਵੀ ਡਾਉਣ ਨਹੀਂ ਹੁੰਦਿਆਂਗੇ ਅਸੀਂ ਸਭ ਆਮ ਨਕਸਾਨ ਹੈ ਅਸੀਂ ਆਪਣੀ ਕਿਸਾਨੀ ਦੇ ਨਾਲ ਚਟਾਵਾਂ ਦੀ ਤਦਾ ਖੜਿਆ ਪਤਾ ਸੀ ਸਰ ਕਿਸਾਨੀ ਦੇ ਨਾਲ ਨਾਲ ਪੰਜਾਬ ਦੇ ਵਪਾਰੀਆਂ ਦੇ ਨਾਲ ਪੰਜਾਬ ਦੀ ਇੰਡਸਟਰੀ ਦੇ ਨਾਲ ਪੰਜਾਬ ਦੇ ਨੌਜਵਾਨਾਂ ਦੇ ਨਾਲ ਵੀ ਖੜਿਆ ਅਸੀਂ ਹੁਣੇ ਜੰਗ ਲੜੇ ਜਾਂ ਨਸ਼ਿਆਂ ਦੇ ਖਿਲਾਫ ਇਹ ਕਾਂਗਰਸ ਸਦਸੇ ਇਹਨਾਂ ਦੀ ਸਰਕਾਰ ਸੀਗੀ ਇਹ ਗਵਰਨਮੈਂਟ ਚ ਰਹਿ ਇਹਨਾਂ ਦੀ ਕਪਟਨ ਮਿੰਦਰ ਦੀ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਕੀ ਕੀਤਾ ਹੈ ਇਹ ਦੱਸੋ ਨਾ ਜੰਨੀ ਦੀ ਸਰਕਾਰ ਕੀ ਕਰਕੇ ਗਈ ਹੈ ਇਹਨਾਂ ਨੇ ਕੋਈ ਕੰਮ ਕੀਤਾ ਕੰਮ ਕੋਈ ਕਰਦੇ ਦੀ ਯਾਰ ਕੰਮ ਤੇ ਇਹਨਾਂ ਨੇ ਉਹ ਪਹਿਲਾ ਕੱਦ੍ਹਾ ਮਾਫੀ ਫਲਾਣੀ ਮਾਫੀ ਕੋਈ ਵੀ ਚੀਜ਼ ਜਿਹੜੀ ਆ ਉਹ ਇਹਨਾਂ ਨੇ ਕੀਤੀ ਇਹ ਦੱਸਣ ਲੋਕਾਂ ਨੂੰ ਕਿ ਜਦੋਂ ਇਹਨਾਂ ਦੀ ਸਰਕਾਰ ਸੀਗੀ ਇਹਨਾਂ ਨੇ ਪੰਜਾਬ ਦੇ ਕਿਸਾਨਾਂ ਲਈ ਕੀ ਕੀਤਾ ਸਰ ਇਹਨਾਂ ਨੇ ਪੰਜਾਬ ਦੇ ਕਿਸਾਨਾਂ ਲਈ ਉਦੋਂ ਕਿਉਂ ਨਹੀਂ ਕੀਤਾ ਜਦੋਂ ਪੰਜਾਬ ਦੇ ਵਿੱਚ ਵੀ ਤੇ ਉੱਤੇ ਵੀ ਕਾਂਗਰਸੀਆਂ ਦੀ ਸਰਕਾਰਾਂ ਸਨ ਇੱਕ ਕਦੀ ਬੋਲਦੇ ਆ ਕਦੀ ਦੀ ਬੋਲਦੇ ਸਰ ਇਹ ਸਮਝੌਤਾ ਕਰਕੇ ਬੈਠ ਜਾਂਦੇ ਆ ਅਸੀਂ ਹਮੇਸ਼ਾ ਹੀ ਬੋਲਦੇ ਵੀ ਲੈ ਜਦੋਂ ਅਸੀਂ ਪੰਜਾਬ ਦੇ ਵਿੱਚ ਵਿਰੋਧੀ ਤੇ ਸੀ ਉਦੋਂ ਵੀ ਸਭ ਤੋਂ ਵੱਧ ਲੜਾਈ ਆਮ ਆਦੀ ਪਾਰਟੀ ਦੇ ਕਿਸਾਨਾਂ ਲਈ ਲੜੀ ਕਿਉਂਕਿ ਹੀ ਕਿਸਾਨਾਂ ਦੇ ਬੱਚੇ ਆ ਸਰ ਅਸੀਂ ਕਿਹ ਕੋ ਸਰਟੀਫਿਕੇਟ ਨਹੀਂ ਲੈਣਾ ਅਸੀਂ ਕਿਸਾਨਾਂ ਦੇ ਬੱਚੇ ਆ ਕਿਸਾਨਾਂ ਤੋਂ ਐਦਾ ਜਿੱਦਾਂ ਪੇਸ਼ ਆਉਂਦੇ ਆ ਕਾਂਗਰਸੀ ਸੰਦਤ ਦੇ ਵਿੱਚ ਕਿੱਦਾਂ ਤਖਤਿਆਂ ਲਈ ਫਿਰਦੇ ਜਿੱਦਾਂ ਬੜੇ ਵਧੀਆ ਬੀਬੇ ਕਬੂਤਰ ਹੁੰਦੇ ਆ ਸਰ ਤੁਹਾਨੂੰ ਲੋਕ ਜਾਣਦੇ ਆ ਮੁੱਤਿਆਂ ਵਾਲਿਓ ਪੰਜਾਬ ਬਰਬਾਦ ਕਰਕੇ ਸੁੱਟਿਆ ਤੁਸੀਂ ਪੰਜਾਬ ਦੇ ਸੱਤਿਆਨਾਸ਼ ਕਰਕੇ ਤੁਸੀਂ ਬੇੜਾਗਦ ਕਰਤਾ ਹੁਣ ਤੱਕ ਸਰ ਕੌਣ ਦੀ ਜਾਣਦਾ ਕਿੰਦੂ ਦੀ ਪਤਾ ਕਾਂਗਰਸ ਦੇ ਕੀ ਕੀਤਾ ਜਿਹੜੇ ਕਾਂਗਰਸੀ ਅੱਜ ਤੱਕ ਤਖਤਿਆਂ ਚੁੱકી ਫਿਰਦੇ ਆ ਸਰ ਇੱਥੇ ਕਿਹਦੇ ਤਖਤਿਆਂ ਚੁੱਕੋ ਬੋਲ ਲਗਾਉਂਦੀ ਨੇ ਸਾਡੇ ਮੈਂ ਤੁਹਾਨੂੰ ਮੰਨਾਂ ਕਿ ਤੁਹਾਡੀ ਜਮੀਰ ਆ ਗਈ ਆ ਤੁਹਾਡੀ ਕੋਈ ਜਮੀਰ ਦੇ ਵਿੱਚ ਤੂੰ ਹੀ ਕੋਈ ਪੰਜਾਬ ਦੇ ਸਿੱਖ ਜੇ ਪੰਜਾਬ ਦੇ ਪੰਜਾਬੀ ਜੇ ਇੱਥੇ ਚੁੱਕੋ ਤਖਤਿਆਂ ਜਿਹੜਾ ਕਹੋ ਕਿ ਉਹਨਾਂ ਕਾਂਗਰਸੀ ਨੂੰ ਸਜ਼ਾ ਮਿਲਣੀ ਚਾਹੀਦੀ ਆ ਜਿਹੜੇ ਦਿੱਲੀ ਦੇ ਦੰਗਿਆਂ ਦੇ ਕਤਲੇਆਮ ਦੇ ਵਿੱਚ ਸਿੱਖਾਂ ਦੇ ਕਤਲੇਆਮ ਦੇ ਵਿੱਚ ਸ਼ਾਮਲ ਸੀ ਇੱਕ ਕਦੇ ਤੇ ਕਹਿ ਕੇ ਦਿਖਾਓ ਇੱਕ ਕਦੇ ਤੇ ਰਾਜਾ ਬੜੇਂਗ ਜਾਂ ਦੂਜੇ ਤੀਜੇ ਇੱਕ ਕਦੇ ਤੇ ਖੜੇ ਹੋ ਆਪਣੀ ਪਾਰਟੀ ਦੇ ਖਿਲਾਫ ਖੜੇ ਹੋ ਤੇ ਕੱਢੋ ਉਹਨਾਂ ਨੂੰ ਪਾਰਟੀ 'ਚ ਜਿਨ੍ਹਾਂ ਨੇ ਐਨਐਸ ਖਾਦਾ ਕਤਲ ਕਰਤਾ ਸੀਗਾ ਇੱਕ ਦਾ ਖੜੇ ਹੋ ਕੇ ਦਿਖਾਓ ਫਿਰ ਮੈਂ ਤੁਹਾਨੂੰ ਮੰਨਾਂ ਕਿ ਤੁਹਾਡੀ ਕਿੰਨੀ ਕੀਮਤ ਹੈ ਸੋ ਮੈਂ ਕਾਂਗਰਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਸਹਿਤ ਪੰਜਾਬ ਦੇ ਵਿੱਚ ਐਸਲੇ ਸਾਡੀ ਪਾਰਟੀ ਆਮਾਦੀ ਪਾਰਟੀ ਸਾਡਾ ਮੁੱਖ ਮੰਤਰੀ ਨਸ਼ਿਆਂ ਦੇ ਖਿਲਾਫ ਜੰਗ ਲੜ ਰਿਹਾ ਕ腐ਸ਼ਨ ਦੇ ਖਿਲਾਫ ਜੰਗ ਲੜ ਰਿਹਾ ਅਸੀਂ ਪੰਜਾਬ ਦੇ ਵਪਾਰ ਨੂੰ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਅਸੀਂ ਪੰਜਾਬ ਦੇ ਮੁੰਡਿਆਂ ਨੂੰ ਨੌਕਰੀਆਂ ਦੇਣੀਆਂ ਸਾਡਾ ਪਹਿਲਾ ਫਸਦਿਆ ਔਰ ਸਭ ਤੋਂ ਜ਼ਿਆਦਾ ਅਸੀਂ ਹੁਣ ਤੱਕ ਪੰਜਾਬ ਦੀ ਕਿਸਾਨੀ ਲਈ ਲੜਦੇ ਆਇਆ ਅਸੀਂ ਹਰ ਮੀਟਿੰਗ ਦੇ ਵਿੱਚ ਗਏ ਅਸੀਂ ਹਰ ਮੀਟਿੰਗ ਦੇ ਸਾਡਾ ਮੁੱਖ ਮੰਤਰੀ ਗਏ ਸਾਡੇ ਮੰਤਰੀ ਗਏ ਅਸੀਂ ਹਰ ਮੀਟਿੰਗ ਦੇ ਸੈਂਟਰ ਸਰਕਾਰ ਨੂੰ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਓ ਪਰ ਅਸੀਂ ਨਾਲ ਇਹ ਵੀ ਕਿਹਾ ਕਿ ਜਦ ਪੰਜਾਬ ਦੇ ਰਸਤੇ ਨਾ ਰੋਕੋ ਬਹੁਤ ਨੁਕਸਾਨ ਹੋ ਗਿਆ ਅਸੀਂ ਰਸਤੇ ਸਾਫ਼ ਕਰਾਇਆ ਸਰ ਅਸੀਂ ਦੀ ਕਹਿ ਨੂੰ ਕਹਿੰਦੇ ਅਸੀਂ ਸਾਡੀ ਕੋਈ ਵੱਤ ਚੰਦੀ ਹੈ ਅਸੀਂ ਕਿਸਾਨਾਂ ਦੇ ਨਾਲ ਹੈ ਅਸੀਂ ਨੌਕਰੀਆਂ ਦਿੱਤੀਆਂ ਜਿਹੜੇ ਕਿਸਾਨ ਦਿੱਲੀ ਦੇ ਮੋਹਤਿਆਂ ਸ਼ਹੀਦ ਹੋਏ ਸੀਗੇ ਅਸੀਂ ਉਹਨਾਂ ਨੂੰ ਐਕਸ ਗ੍ਰੇਸ ਜਾਂ ਗ੍ਰਾਂਟ ਦਿੱਤੀ ਹੈ ਸਰ ਜਦੋਂ ਵੀ ਕਿਸਾਨ ਆਉਂਦੇ ਉਹਨਾਂ ਦੀ ਹਰ ਗੱਲ ਸੁਣਦੇ ਆ ਸੋ ਅੱਜ ਜਿਹੜਾ ਡਰਾਮਾ ਕਾਂਗਰਸੀ ਕਰ ਰੇ ਮੇਰਾ ਨਹੀਂ ਖਿਆਲ ਉਸ ਡਰਾਮੇ ਦਾ ਕੋਈ ਅਰਥ ਹੈ ਉਹ ਡਰਾਮੇਬਾਜ਼ੀ ਹੈ ਸਰ ਉਹ ਡਰਾਮੇਬਾਜ਼ੀ ਹੈ ਰੀਅਲ ਦੇ ਵਿੱਚ ਅਸਲ ਦੇ ਵਿੱਚ ਉਹ ਹਮੇਸ਼ਾ ਹੀ ਪੰਜਾਬ ਦੇ ਵਿਰੋਧੀ ਨੇ ਪੰਜਾਬ ਦੀ ਹਿਸਟਰੀ ਦੇ ਵਿੱਚ ਕਾਂਗਰਸ ਕਿਦੋਂ ਪੰਜਾਬ ਦੇ ਨਾਲ ਖੜੀ ਹੋਈ ਉਹ ਦੱਸੇ ਜਰਾ ਪੰਜਾਬ ਦੇ ਨਾਲ ਪੰਜਾਬ ਦੇ ਉੱਤੇ ਇੰਨੀਆਂ-ਇੰਨੀਆਂ ਪੀੜਾਂ ਬੜੀਆਂ ਪੰਜਾਬ ਦੇ ਨਾਲ ਕੇਂਦਰ ਸਰਕਾਰ ਹਮੇਸ਼ਾ ਮਤਕਤਾ ਕਰਦੀ ਆਈ ਆ ਕਾਂਗਰਸ ਦੇ ਲੀਡਰ ਜਿਹੜੇ ਆ ਉਹ ਦੱਸਣ ਲੋਕਾਂ ਨੂੰ ਕਿਹੜੇ ਟਾਈਮ ਤੇ ਪੰਜਾਬ ਨਾਲ ਖੜੇ ਸੀਗੇ ਜਦੋਂ ਹਿੰਦ ਪੰਜਾਬ ਦੀ ਕੋਈ ਗੱਲ ਹੋਈ ਉਦੋਂ ਕਾਂਗਰਸ ਦਿੱਲੀ ਦੇ ਨਾਲ ਖੜੀ ਹੋਈ ਪੰਜਾਬ ਦੇ ਨਾਲ ਅੱਜ ਤੱਕ ਨਹੀਂ ਕਦੀ ਖੜੀ ਹੋਈ ਅੱਜ ਤੱਕ ਸਦ ਕਦੀ ਕਾਂਗਰਸ ਨੇ ਪੰਜਾਬ ਦੇ ਹਿੱਤ ਦੇ ਵਿੱਚ ਨਾਹਾਂ ਦੀ ਮਾਰਿਆ ਜੇ ਹਿੱਤ ਦੇ ਵਿੱਚ ਨਾਹਾਂ ਮਾਰਿਆ ਹੁੰਦਾ ਤੇ ਸਦ ਪੰਜਾਬ ਦੇ ਮਸਲੇ ਨਾ ਹੱਲ ਹੋ ਜਾਂਦੇ ਪੰਜਾਬ ਦੇ 50 50 ਸਾਲ ਤੋਂ ਸਾਡੇ ਮਸਲੇ ਉਦਾਂ ਹੀ ਪੰਡਿਕ ਪਏ ਆ ਇਹਨਾਂ ਸਰਕਾਰਾਂ ਦੇ ਪੰਡਿਕ ਪਏ ਆ ਸਰ ਇੰਦਰਾਂ ਗਾਂਧੀ ਸਾਡੇ ਨਾਲ ਕੀ ਕਰਕੇ ਗਈ ਹੈ ਸਾਹਿਬ ਸਭ ਨੂੰ ਪਤਾ ਹਰ ਇੱਕ ਨੂੰ ਪਤਾ ਅੱਜ ਤਾਂ ਬਰ ਕੇ ਇੱਥੇ ਕੋਈ ਕਈ ਮੁੱਦੇ ਇਨੇ ਮੁੱਦੇ ਯਾਰ ਮੈਂ ਤਾਂ ਹਜ਼ਾਰ ਆ ਕਿ ਕਿਸੇ ਵੀ ਮੁੱਦੇ ਦੇ ਉੱਤੇ ਕਾਂਗਰਸ ਕਦੀ ਦੀ ਖੜੀ ਹੋਈ ਅੱਜ ਉੱਥੇ ਤਖਤੀਆਂ ਲੈ ਕੇ ਖੜੇ ਹੋਇਆ ਤੇ ਮੈਂ ਉਹ ਦੇਖ ਰਿਆ ਸੀਗਾ ਟੀਵੀ ਦੇ ਉੱਤੇ ਕਿ ਜਾਂ ਕਿੱਦਾਂ ਦੀ ਇਹਨਾਂ ਦੀ ਅਸਗਲਾ ਇਹ ਪੰਜਾਬ ਦੇ ਵਿੱਚ ਕਦੀ ਖੜੇ ਹੋਏ ਕਿਸਾਨਾਂ ਦੇ ਨਾਲ ਕਦੀ ਖੜੇ ਹੋਏ ਹੋ ਕਹੋ ਬੋਲੋ ਇੱਥੇ ਤੁਹਾਡੇ ਨੇੜੇ ਐਮਪੀ ਐ ਇੱਕ ਵਾਰ ਤਾਂ ਬੋਲੋ ਸਰ ਇੱਕ ਵਾਰ ਤਾਂ ਬੋਲੋ ਜਦਾ ਮੋਦੀ ਨੂੰ ਕਹੋ ਕਿਸਾਨਾਂ ਦੇ ਮਸਲੇ ਹੱਲ ਕਰੋ ਸਾਡੇ ਐਮਪੀ ਤਾਂ ਇੱਥੇ ਵੀ ਲੜਦੇ ਆ ਸਾਡੇ ਐਮਪੀ ਥੋੜੇ ਆ ਬਹੁਤੇ ਆ ਜਿੰਨੇ ਆਗੇ ਆ ਰਾਜ ਸਭਾ ਦੇ ਵਿੱਚ ਸਾਡੇ ਤਿੰਨੇ ਲੋਕ ਸਭਾ ਦੇ ਐਮਪੀ ਸਾਡੇ ਸਾਰੇ ਰਾਜ ਸਭਾ ਦੇ ਐਮਪੀ ਸਰ ਮੁੱਦੀ ਦੇ ਖਿਲਾਫ ਰੋਜ਼ ਲੜਦੇ ਆ ਤੁਸੀਂ ਕਿੱਥੇ ਲੜਦੇ ਹੋ ਸਰ ਤੁਹਾਡੀ ਕਾਂਗਰਸ ਕਿੱਥੇ ਲੜਦੀ ਆ ਲੜਿਆ ਕਿਸਾਨਾਂ ਦੀ ਈਤਾ ਦੇ ਵਿੱਚ ਲੜਿਆ ਕਦੀ ਸੋ ਅਸੀਂ ਕਹਿਣਾ ਚਾਹੁੰਦਾ ਮੈਂ ਕਹਿਣਾ ਚਾਹੁੰਦਾ ਅਸੀਂ ਕਿਸਾਨ ਦੇ ਪੁੱਤ ਏ ਸਾਡਾ ਮੁੱਖ ਮੰਤਰੀ ਕਿਸਾਨ ਦਾ ਪੁੱਤ ਹੈ ਸਾਡੀ ਸਰਕਾਰ ਦੇ ਬਹੁਤ ਸਾਰੇ ਐਮ.ਐਲ.ਏ. ਗਰੀਬਸਾਂ ਦੇ ਪੁੱਤ ਹੈ ਅਸੀਂ ਕਿਸਾਨੀ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਹਾਂ ਅਸੀਂ ਪੰਜਾਬ ਦੀ ਖੇਤੀ ਬੜੀ ਨੂੰ ਬਰਬਾਦ ਨਹੀਂ ਹੋਣ ਦਿਆਂਗੇ ਅਸੀਂ ਪੰਜਾਬ ਦੇ ਵਪਾਰ ਨੂੰ ਬਰਬਾਦ ਨਹੀਂ ਹੋਣ ਦਿਆਂਗੇ ਅਸੀਂ ਪੰਜਾਬ ਦੀ ਇੰਡਸਟਰੀ ਨੂੰ ਬਰਬਾਦ ਨਹੀਂ ਹੋਣ ਦਿਆਂਗੇ ਅਸੀਂ ਪੰਜਾਬ ਦੇ ਵਿੱਚ ਨਸ਼ਿਆਂ ਦਾ ਖਾਤਮਾ ਕਰਨਾ ਹੈ ਅਸੀਂ ਪੰਜਾਬ ਦੇ ਵਿੱਚੋਂ ਕ腐ਸ਼ਨ ਦਾ ਖਾਤਮਾ ਕਰਨਾ ਹੈ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਜਿਹੜੀਆਂ ਪਿਛਲੇ 3 ਸਾਲ ਤੋਂ ਦੇ ਰਹੇ ਸਰਕਾਰੀ ਨੌਕਰੀਆਂ ਉਹ ਦੇਣੀਆਂ ਸਾਡੀ ਵਚਨਬੱਧਤਾ ਜਿਹੜੀ ਪੰਜਾਬ ਦੇ ਨਾਲ ਹੈ ਪੰਜਾਬ ਦੇ ਕਿਸਾਨਾਂ ਦੇ ਨਾਲ ਹੈ ਪੰਜਾਬ ਦੀ ਖੇਤੀਬਾੜੀ ਦੇ ਨਾਲ ਹੈ ਇਹ ਹੀ ਗੱਲ ਮੈਂ ਕਹਿਣੀ ਚਾਹੁੰਦਾ ਸੀਗਾ ਵਾਹਿਗੋਦੀ ਕਾਲਖਸਾ ਵਾਹਿਗੋਦੀ ਕੀ ਫਤ